ਅ, ਬਾਈ ਇੱਥੇ ਬੰਨ ਬੰਨਣ ਲੱਗਿਆ, ਪਰ ਬਾਈ ਦੀ ਢਾਈ ਮਹੀਨਿਆਂ ਦੀ ਬੱਚੀ ਦੀ ਮੌਤ ਹੋ ਗਈ ਆ। ਹਾਲਾਤ ਵੇਖੋ, ਸਰਕਾਰਾਂ ਸੋਚਦੀਆਂ ਹੁੰਦੀਆਂ ਜਾਂ ਅਫਸਰ ਸੋਚਦੇ ਹੁੰਦੇ, ਆ ਹਾਲਾਤ ਅੱਜ ਨਹੀਂ ਬਣਨੇ ਸੀ ਜਿਹੜੇ ਹਾਲਾਤ ਅੱਜ ਬਣ ਗਏ ਨੇ। ਫੋਟੋਆਂ ਖਿੱਚਣ, ਵੀਡੀਓ ਬਣਾਉਣ ਪ੍ਰਸ਼ਾਸਨ ਆ ਜਾਂਦਾ, ਪਰ ਇਹਨਾਂ ਦਾ ਦੁੱਖ ਜਿਹੜਾ ਉਹ ਹੁਣ ਤੁਹਾਨੂੰ ਸੁਣਾਉਣੇ ਆ ਕਿੰਨਾ ਵੱਡਾ। ਬਾਈ ਜੀ, ਢਾਈ ਮਹੀਨਿਆਂ ਦੀ ਬੱਚੀ ਸੀ?
ਹਾਂਜੀ ਸਰ।
ਕਦੋਂ ਕਦੋਂ ਮੌਤ ਹੋਈ ਹੈ?
ਸਰ, ਅਠਾਈ ਤਰੀਕ ਨੂੰ ਹੋ ਗਈ ਸੀ ਵੀਰਵਾਰ।
ਹੂੰ
ਇੱਥੋਂ ਸਾਰ ਕਿ ਅਸੀਂ ਬੰਨ ਬੰਨ੍ਹਣ ਲੱਗੇ ਸੀਗੇ, ਦਰਿਆ ਨੂੰ ਬਹਾ ਕਰਕੇ ਅਸੀਂ ਇੱਥੇ ਲੱਗ ਗਏ ਸੀਗੇ। ਮੈਨੂੰ ਘਰੇ ਜਾ ਨਹੀਂ ਹੋਇਆ। ਮੇਰੀ ਗੁੱਡੀਆ ਢਾਈ ਸਾਲ ਦੀ ਸੀਗੀ ਜਿਹੜੀ ਬਿਮਾਰ।
ਅੱਛਾ, ਢਾਈ ਸਾਲ ਦੀ ਸੀ।
ਹਾਂਜੀ, ਅ ਨਾ ਢਾਈ ਮਹੀਨਿਆਂ ਦੀ ਸਰ, ਸੌਰੀ ਸਰ, ਢਾਈ ਮਹੀਨਿਆਂ ਦੀ, ਜਿਹੜੀ ਬੁਖਾਰ ਕਰਕੇ।
ਅੱਛਾ, ਢਾਈ ਮਹੀਨੇ। ਹੂੰ ਲੈ ਕੇ ਗਏ ਕਿਤੇ ਕਿ ਨਹੀਂ?
ਜਾ ਹੀ ਨਹੀਂ ਹੋਇਆ ਕਿਤੇ।
ਅੱਛਾ, ਪੂਰੀ ਹੋ ਗਈ ਗੁੜੀਆ?
ਹਾਂਜੀ ਸਰ। ਹਾਂਜੀ, ਪੂਰੀ ਹੋ ਗਈ ਆ।
ਕਾਰਨ ਮੁੱਖ ਕੀ ਮੰਨਦੇ ਹੋ? ਤੁਸੀਂ ਇੱਥੇ ਲੱਗੇ ਰਹੇ ਤੇ ਤੁਹਾਨੂੰ ਫੋਨ ਵੀ ਆਇਆ ਹੋਊਗਾ ਵੀ ਲੈ ਕੇ ਚੱਲੇ ਗਏ, ਤੇ ਫਿਰ ਗਏ ਕਿਉਂ ਨਹੀਂ ਤੁਸੀਂ?
ਹਾਂਜੀ ਸਰ। ਹਾਂਜੀ ਹਾਂਜੀ, ਫੋਨ ਵੀ ਆਇਆ ਸੀ।
ਚਲੇ ਜਾਂਦੇ।
ਸਰ, ਅਸੀਂ ਇੱਥੇ ਲੱਗਿਆ ਸੀਗਾ ਅਤੇ ਮੈਂ ਘਰੇ ਵੀ ਕਿਹਾ ਸੀ ਆਪਦੇ ਮਿੱਤਰ ਨੂੰ ਵੀ ਤੁਸੀਂ ਲੈ ਕੇ ਚਲੇ ਜਾਓ, ਅਤੇ ਅਸੀਂ ਲੱਗੇ ਹਾਂ ਇੱਥੇ ਅਤੇ ਸਾਨੂੰ ਇੱਥੋਂ ਵਿਹਲ ਨਹੀਂ ਮਿਲੀ।
ਹੂੰ
ਜੇ ਇੱਥੇ ਨਾ ਇੱਥੋਂ ਹਟਦੇ ਤਾਂ ਸ਼ਾਇਦ ਇੱਥੇ ਕੋਈ ਹੋਰ ਹੋਣਾ ਸੀਗਾ।
ਹੂੰ ਹਾਂ, ਜੇ ਤੁਸੀਂ ਚਲੇ ਜਾਂਦੇ ਤਾਂ ਗੁੜੀਆ ਬਚ ਸਕਦੀ ਸੀ।
ਹਾਂਜੀ ਹਾਂਜੀ ਸਰ।
ਕੀ ਸਰਕਾਰਾਂ ਦੀ ਨਾਕਾਮੀ ਆ, ਪ੍ਰਸ਼ਾਸਨ ਦੀ ਨਾਕਾਮੀ ਆ?
ਹਾਂਜੀ ਸਰ।
ਹੂੰ ਜੇ ਤੁਹਾਡੀ ਜਗ੍ਹਾ ਤੇ ਤੁਸੀਂ ਨਾ ਕੰਮ ਕਰਦੇ ਹੁੰਦੇ, ਜੇ ਮਹਿਕਮਾ ਲੱਗਾ ਹੁੰਦਾ ਫੇਰ?
ਹਾਂਜੀ ਹਾਂਜੀ, ਫਿਰ ਸ਼ਾਇਦ ਸਾਡੀ ਗੁੜੀਆ ਬਚ ਸਕਦੀ ਸੀ।
ਹੂੰ
ਫਿਰ ਅਸੀਂ ਜਾ ਕੇ ਲੈ ਜਾਂਦੇ ਅਤੇ ਸ਼ਾਇਦ ਬਚ ਜਾਂਦੀ।
ਹੂੰ ਆਇਆ ਕੋਈ ਇੱਥੇ ਕੋਈ ਹੋਰ ਸਾਰ ਲੈਣ?
ਨਹੀਂ, ਕੋਈ ਨਹੀਂ ਆਇਆ ਸਰ।
ਹੂੰ
ਇੱਥੇ ਇੱਕ ਹੋਰ ਰਿਪੋਰਟਰ ਆਇਆ ਸੀਗਾ, ਉਹਨੂੰ ਕਿਹਾ ਸੀਗਾ, ਉਹ ਕਹਿੰਦੇ ਕਰਦੇ ਹਾਂ ਕਰਦੇ ਹਾਂ, ਉਹ ਇੱਥੋਂ ਚਲੇ ਗਏ ਸੀਗੇ।
ਹੂੰ ਪੱਤਰਕਾਰ ਵੀ ਨਹੀਂ ਸੁਣਦੇ?
ਕੋਈ ਵੀ ਨਹੀਂ ਸੁਣਦਾ।
ਇਹ ਵੀ ਹਾਲਾਤ ਇਹੋ ਜਿਹੇ ਹੋ ਗਏ।
ਹਾਂਜੀ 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 ਸਰ।
ਇਹ ਰੋਕਿਆ ਰੁਕਿਆ ਹੁੰਦਾ ਸਰਕਾਰਾਂ ਨੇ ਪੱਤਰਕਾਰਾਂ ਨੂੰ?
ਹਾਂਜੀ ਹਾਂਜੀ ਸਰ, ਪੈਸੇ ਦਿੱਤੇ ਹੋਏ ਆ।
ਹੂੰ ਹਾਂ,
ਇੱਥੇ ਕੁਝ ਹੋਰ ਵਿਖਾਉਂਦੇ ਆ, ਇੱਥੇ ਬਣਾ ਕੇ ਕੁਝ ਹੋਰ ਲੈ ਕੇ ਜਾਂਦੇ ਆ ਅਤੇ ਰਸਤੇ 'ਚ ਸਾਰਾ ਕੁਝ ਡਿਲੀਟ ਮਾਰ ਕੇ ਅਤੇ ਉੱਥੇ ਕੁਝ ਹੋਰ ਪੇਸ਼ ਕਰ ਦਿੰਦੇ ਆ।
ਹੂੰ ਹੂੰ ਪਰ ਆ ਡੁੱਬਦੇ ਦੀਂਦੇ ਨਹੀਂ ਪੱਤਰਕਾਰਾਂ ਦੇ ਵੀ ਜਵਾਕ ਨੇ। ਹੁਣ ਆ ਜਦੋਂ ਫਿਰੋਜ਼ਪੁਰ ਨੂੰ ਪਾਣੀ ਵੜ ਗਿਆ ਤੇ ਪੱਤਰਕਾਰ ਵੀ ਤਾਂ ਰੁੜਨੇ ਹੀ ਆ, ਉਹ ਕਿਹੜਾ ਬੈਠੇ ਰਹਿਣਗੇ?
ਹਾਂਜੀ ਸਰ। ਹਾਂਜੀ ਸਰ। ਸਰ, ਉਹਨਾਂ ਨੇ ਪਹਿਲਾਂ ਆਪਦਾ ਪ੍ਰਬੰਧ ਕਰਕੇ ਰੱਖਿਆ ਹੋਇਆ।
ਹੂੰ ਓਕੇ।
ਸਾਡਾ ਅਸੀਂ ਤਾਂ ਕੀ ਸੱਜੀ ਕਰਕੇ ਖਾਣ ਵਾਲੇ ਹਾਂ। ਜੇ ਸਾਡੀ ਕਿੱਲਾ ਡੇਢ ਪੈਲੀ ਸੀਗੀ, ਉਹ ਵੀ ਸਾਰੀ ਦਰਿਆ ਲ ਵਹਾ ਕੇ ਲੈ ਗਿਆ।
ਹੂੰ ਨਹੀਂ ਫਿਰ ਇਹ ਕੀ ਹੋਣਾ ਚਾਹੀਦਾ ਭਾਜੀ, ਜਿਹੜਾ ਇਹ ਫਿਰ ਗੋਦੀ ਮੀਡੀਆ ਜਿਹਨੂੰ ਆਪਾਂ ਫਿਰ ਅੱਕ ਕੀ ਬੰਦਾ ਕਹਿੰਦਾ ਗੋਦੀ ਮੀਡੀਆ, ਜਦੋਂ ਗੱਲ ਹੀ ਨਹੀਂ ਸੁਣਨੀ ਤੁਹਾਡੀ, ਕਿਸੇ ਨੇ ਸਾਰ ਹੀ ਨਹੀਂ ਲੈਣੀ, ਤੇ ਫਿਰ ਫਾਇਦਾ ਕੀ ਇੱਥੇ ਆਉਣ ਦਾ ਉਹਨਾਂ ਨੂੰ?
ਹਾਂਜੀ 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 ਸਰ। ਹਾਂਜੀ ਹਾਂਜੀ। ਕੋਈ ਫਾਇਦਾ ਨਹੀਂ, ਇੱਥੇ ਆਉਂਦੇ ਨੇ ਸ਼ੋ ਸ਼ੋਸ਼ੇ ਕਰਨ, ਸ਼ੋਸ਼ੇ ਕਰਕੇ ਉਹੀ ਵਾਪਸ ਚਲੇ ਜਾਂਦੇ ਆ।
ਹੂੰ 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 ਤੇ ਇੱਥੇ ਅਫਸਰ ਅਫਸਰ ਕਹਿੰਦੇ ਵੀ ਸਵੇਰੇ ਬਸ ਫੋਟੋਆਂ ਫੋਟੋਆਂ ਖਿੱਚਣ ਆਏ ਨੇ।
ਹਾਂਜੀ ਸਰ। ਹਾਂਜੀ ਹਾਂਜੀ ਸਰ, ਇਹ ਤਾਂ ਫੋਟੋਆਂ ਕਰਕੇ ਹੋ ਗਏ ਆ।
ਹਾਂ
ਉਹਨਾਂ ਕਿਸੇ ਨੂੰ ਪੁੱਛਿਆ ਨਹੀਂ, ਦੱਸਿਆ ਨਹੀਂ ਵੀ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ, ਕਿਹੜੀ ਚੀਜ਼ ਦੀ ਨਹੀਂ ਲੋੜ ਆ, ਤੁਹਾਨੂੰ ਕਿਹੜੀ ਚੀਜ਼ ਚਾਹੀਦੀ ਆ, ਅਸੀਂ ਤੁਹਾਨੂੰ ਲਿਆ ਕੇ ਦਿੰਦੇ ਹਾਂ।
ਹੂੰ
ਆਹ ਸਾਡੇ ਸਰਦਾਰ ਵੀਰ ਲੱਗੇ ਹੋਏ ਆ, ਜਿਹੜੀ ਚੀਜ਼ ਦੀ ਸਾਨੂੰ ਲੋੜ ਹੈਗੀ ਆ, ਲੰਗਰ ਤੱਕ ਸਾਨੂੰ ਇੱਥੇ ਪਹੁੰਚਾਈ ਖੜ੍ਹੇ ਆ।
ਹਾਂ, ਮਤਲਬ ਲੋਕ ਹੀ ਮਦਦ ਕਰ ਰਹੇ ਨੇ ਤੇ ਲੋਕ ਹੀ ਬੰਨ ਬੰਨ ਰਹੇ ਨੇ।
ਹਾਂਜੀ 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 ਸਰ, ਇਹ ਪੰਜਾਬ ਹੀ ਪੰਜਾਬ ਦੇ ਕੰਮ ਆਇਆ ਖੜਾ, ਹੋਰ ਕੋਈ ਨਹੀਂ ਆਇਆ, ਕੋਈ ਮੰਤਰੀ ਨਹੀਂ ਆਇਆ, ਕੋਈ ਕੋਈ ਨੇਤਾ ਨਹੀਂ ਆਇਆ ਇੱਥੇ।
ਤੇ ਬਾਈ ਤੂੰ ਆਪਦੇ ਆ ਹਜ਼ਾਰਾਂ ਲੋਕਾਂ ਦੀਆਂ ਜਾਨਾਂ ਬਚਾਉਣ ਦੇ ਚੱਕਰ 'ਚ ਤੂੰ ਤਾਂ ਆਪਦੀ ਅਹ, ਕੁੜੀ ਨੂੰ ਗਵਾ ਬੈਠਾ।
ਤੇ ਸਰ ਦੁੱਖ ਹੈਗਾ ਹੁਣ ਇਸ ਗੱਲ ਦਾ, ਕੀ ਕਰ ਸਕਦੇ ਹਾਂ।
ਹੂੰ ਸਮੇਂ ਸਿਰ ਪਹੁੰਚ ਜਾਂਦੇ ਤਾਂ ਬਚ ਵੀ ਸਕਦੀ ਸੀ।
ਹਾਂਜੀ ਸਰ।
ਹੂੰ ਵਾਕਈ ਇਹ ਇਹਨੂੰ ਕਹਿੰਦੇ ਆ ਨਿਕੰਮਾ ਸਿਸਟਮ, ਨਿਕੰਮੇ ਅਫਸਰ, ਸਿਰਫ ਫੋਟੋ ਸ਼ੂਟ। ਅਫਸਰਾਂ ਦਾ ਫੋਟੋ ਸ਼ੂਟ ਹੋਇਆ ਸਵੇਰੇ, ਐਮਐਲਏ ਦਾ ਵੀ ਇੱਥੇ, ਪਰ ਸਵੇਰ ਦਾ ਇੱਥੇ ਕੋਈ ਨਹੀਂ ਆਇਆ। ਅਸੀਂ ਇੱਥੇ ਹੀ ਆ ਸਵੇਰ ਦੇ, ਇੱਥੇ ਸਾਨੂੰ ਨਹੀਂ ਕੋਈ ਵੀ ਦਿਖਿਆ, ਨਾ ਇਹਨਾਂ ਨੂੰ ਦਿਖਿਆ। ਔਰ ਬਾਈ ਇੱਥੇ ਬੰਨ ਬੰਨਦਾ ਰਹਿ ਗਿਆ ਔਰ ਢਾਈ ਢਾਈ ਮਹੀਨੇ ਦੀ ਜਵਾਕੜੀ ਨੂੰ ਬੁਖਾਰ ਹੋਇਆ, ਘਰ ਦੀ ਨੇ ਫੋਨ ਕੀਤਾ ਕਿ ਉਹਨੂੰ ਲੈ ਜਾਈਏ ਡਾਕਟਰ ਕੋਲੇ, ਔਰ ਬਾਈ ਨੇ ਨੈਚੁਰਲ ਵੀ ਹੁੰਦੀ ਹੈ ਟੈਨਸ਼ਨ ਵੀ ਚੱਲ ਲੱਗੇ ਬੰਨ ਤੇ ਕੋਈ ਨਹੀਂ, ਦੋ ਚਾਰ ਘੰਟੇ ਰੁੱਕ ਕੇ ਵੇਖ ਲਾਂਗੇ ਵੀ ਕੋਈ ਗੱਲ ਨਹੀਂ, ਪਰ ਇਹ ਨਹੀਂ ਪਤਾ ਸੀ ਵੀ ਬੱਚੀ ਨੇ ਪੂਰੀ ਹੋ ਜਾਣਾ। ਔਰ ਢਾਈ ਮਹੀਨਿਆਂ ਦੀ ਬੱਚੀ ਗਵਾ ਲਈ ਇੱਥੇ ਹਜ਼ਾਰਾਂ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਦੇ ਚੱਕਰ 'ਚ। ਪਰ ਹਜੇ ਵੀ ਇੱਥੇ ਬਾਈ ਲੱਗਾ ਹੋਇਆ ਤੇ ਹਜੇ ਵੀ ਮਤਲਬ ਅ, ਬਾਕੀ ਪਰਿਵਾਰ ਤਾਂ ਭਾਜੀ ਸਦਮੇ 'ਚ ਹੀ ਸਾਰਾ ਹੋਊਗਾ।
ਹਾਂਜੀ ਸਰ। ਹਾਂਜੀ ਸਰ। ਹਾਂਜੀ ਹਾਂਜੀ ਸਰ, ਘਰੇ ਹੀ ਆ ਸਾਰੇ।
ਹੂੰ
ਉੱਥੋਂ ਹੁਣ ਹੋ ਕੇ ਤੇ ਇੱਥੇ ਆਏ ਆ, ਲੱਗ- ਵੀ ਇਹੀ ਕਿਹਾ ਬੰਨ ਬਚਾਈਏ, ਬਾਕੀ ਬਾਅਦ ਚ ਕਰ ਲਾਂਗੇ।
ਹੂੰ ਇੱਕੋ ਹੀ ਬੱਚਾ ਸੀ?
ਹਾਂ, ਨਹੀਂ, ਇੱਕ ਵੱਡੀ ਕੁੜੀ ਹੈਗੀ ਆ ਚਾਰ ਸਾਲ ਦੀ, ਇੱਕ ਛੋਟੀ ਢਾਈ ਮਹੀਨਿਆਂ ਦੀ।
ਹੂੰ ਹੂੰ ਤੇ ਬਈ ਫਿਰ ਜਦੋਂ ਉੱਥੇ ਗੱਟੇ ਲਾਉਂਦੇ ਜੇ ਜਾਂ ਗੱਟੇ ਚੱਕਦੇ ਜੇ, ਉਦੋਂ ਫਿਰ ਛੋਟਾ ਜਿਹਾ ਬੱਚਾ ਮਤਲਬ ਅੱਖਾਂ ਅੱਗੇ ਤਾਂ ਆਉਂਦਾ ਹੀ ਆ।
ਹਾਂਜੀ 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 ਆਉਂਦਾ, ਰਾਤ ਨੂੰ ਸੌਣ ਲੱਗੇ ਵੀ ਆਉਂਦਾ, ਜਦੋਂ ਵੀ ਕਿਤੇ ਜਾਈਏ ਬੱਚੇ ਦੀ ਤਾਂ ਬਹੁਤ ਯਾਦ ਆਉਂਦੀ ਆ।
ਹੂੰ ਹੂੰ
ਉਹਦੀ ਮਾਤਾ ਤਾਂ ਬਹੁਤ ਰੋ ਰੋ ਕੇ ਉਹ ਸਦਮੇ 'ਚ ਗਈ ਪਈ ਆ।
ਹੂੰ ਹਾਂ, ਉਹਨਾਂ ਦੇ ਕੋਲੇ ਤੁਹਾਨੂੰ ਵੀ ਹੁਣ ਹੋਣਾ ਚਾਹੀਦਾ ਸੀ, ਪਰ ਫਿਰ ਵੀ ਤੁਸੀਂ ਬੰਨ ਤੇ ਖੜੇ ਹੋ।
ਹਾਂਜੀ ਹਾਂਜੀ ਸਰ। ਹਾਂਜੀ ਸਰ।
ਜੇ ਤੁਸੀਂ ਨਹੀਂ ਵੀ ਇੱਕ ਜਣਾ ਹੋਵੋਗੇ ਤਾਂ ਫਿਰ ਵੀ ਇੱਥੇ ਬਹੁਤ ਨੇ, ਪਰ ਫਿਰ ਵੀ ਤੁਸੀਂ ਲੱਗੇ ਹੋਏ ਜੇ।
ਸਰ ਇੱਥੇ ਤਮਾਸ਼ਾ ਵੇਖਣ ਵਾਲੇ ਜ਼ਿਆਦੇ ਨੇ, ਕੰਮ ਕਰਨ ਵਾਲੇ ਥੋੜ੍ਹੇ ਆ।
ਹੂੰ
ਇੱਥੇ ਜਿੰਨੇ ਵੀ ਵੇਖੋ ਸਾਰੇ ਇੱਥੇ ਆਉਂਦੇ ਨੇ, ਫੋਟੋ ਕਰਕੇ ਰੀਲਾਂ ਪਾ ਕੇ ਚਲੇ ਜਾਂਦੇ ਆ, ਇੱਥੇ ਕੋਈ ਘੱਟ ਹੀ ਲੱਗਦਾ ਇੱਥੇ।
ਹੂੰ ਵਾਕਿਆ ਹੀ ਤੁਸੀਂ ਆਪ ਵੇਖੋ, ਸਿਸਟਮ ਇੰਨਾ ਕੁ ਖਰਾਬ ਹੋ ਗਿਆ ਕਿ ਬਾਈ ਦੀ ਤਿੰਨ ਦਿਨ ਪਹਿਲਾਂ ਢਾਈ ਮਹੀਨਿਆਂ ਦੀ ਕੁੜੀ ਦੀ ਮੌਤ ਹੋ ਗਈ। ਬਾਈ ਉਦੋਂ ਵੀ ਇੱਥੇ ਬੰਨ ਬੰਨਣ ਲੱਗਾ ਹੋਇਆ ਸੀ, ਅੱਜ ਵੀ ਚਾਰਾਂ ਦਿਨਾਂ ਬਾਅਦ ਇੱਥੇ ਬੰਨ ਬੰਨ ਰਿਹਾ ਔਰ ਢਾਈ ਮਹੀਨਿਆਂ ਦੀ ਬੇਟੀ ਪੂਰੀ ਹੋ ਗਈ ਆ। ਘਰ ਦੀ ਸਦਮੇ 'ਚ ਆ, ਵੱਡੀ ਕੁੜੀ ਸਦਮੇ 'ਚ ਆ ਤੇ ਬਾਈ ਹਜੇ ਵੀ ਬੰਨ ਬੰਨਦਾ। ਬਾਈ ਕਹਿੰਦਾ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਬਚਾਉਣੀ ਆ, ਜੇ ਬੰਨ ਟੁੱਟ ਗਿਆ ਸਾਰੇ ਰੁੜ ਜਾਣੇ ਆ, ਸਾਰੇ ਮਰ ਜਾਣੇ ਆ, ਕੁਛ ਨਹੀਂ ਬਚਣਾ ਇੱਥੇ। ਪਰ ਆਪਣੀ ਬੱਚੀ ਦਾ ਫਿਕਰ ਨਹੀਂ ਕੀਤਾ ਤੇ ਆਹ ਹਾਲਾਤ ਹੋ ਗਏ। ਜੇ ਇੱਥੇ ਪ੍ਰਸ਼ਾਸਨ ਮਾੜਾ ਮੋਟਾ ਬੌੜਿਆ ਹੁੰਦਾ, ਇੱਥੇ ਆਇਆ ਹੁੰਦਾ, ਤਾਂ ਤੁਸੀਂ ਆਪ ਸੋਚੋ ਕਿ ਹਾਲਾਤ ਕੀ ਹੋਣੇ ਸੀ। ਕੁਝ ਤਾਂ ਹਾਲਾਤ ਬਦਲਨੇ ਸੀ। ਇੱਥੇ ਆਪ ਲੋਕ ਲੱਗੇ ਹੋਏ ਨੇ, ਆ ਟਰਾਲੀਆਂ ਭਰ ਭਰ ਕੇ ਪਤਾ ਨਹੀਂ ਕਿੱਥੋਂ ਵਿਚਾਰੇ ਵੀਡੀਓ ਵੇਖ ਵੇਖ ਕੇ ਉਸ ਤੋਂ ਬਾਅਦ ਇੱਥੇ ਲਿਆ ਰਹੇ ਨੇ ਕਿ ਅਸੀਂ ਇੱਥੇ ਪਹੁੰਚ ਗਏ, ਅਸੀਂ ਇੱਥੇ ਲਾਈਏ, ਬੰਨ ਨੂੰ ਬਚਾਈਏ। ਸਾਰੇ ਇੱਕ ਦੂਜੇ ਨੂੰ ਬਚਾਉਣ ਦੇ ਵਿੱਚ ਲੱਗੇ ਨੇ, ਪਰ ਮਹਿਕਮੇ ਵਾਲੇ ਘਰਾਂ ਦੇ ਵਿੱਚ ਸੁੱਤੇ ਨੇ। ਐਮਐਲਏ ਆਪਣੀਆਂ ਗੱਡੀਆਂ ਏਸੀ 'ਚ ਬਹਿ ਕੇ ਇੱਥੋਂ ਨਿਕਲ ਗਏ ਨੇ ਔਰ ਘਰਾਂ ਦੇ ਵਿੱਚ ਜਾ ਕੇ ਸੌਂ ਗਏ ਨੇ। ਇਹ ਹਾਲਾਤ ਬਣ ਗਏ ਨੇ। ਬਾਕੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ, ਹਾਲਾਂਕਿ ਬਾਈ ਨੂੰ ਜਿਹੜਾ ਅ, ਘਾਟਾ ਪਿਆ ਪੂਰਾ ਤਾਂ ਨਹੀਂ ਕੀਤਾ ਜਾ ਸਕਦਾ, ਪਰ ਦੁੱਖ ਜ਼ਰੂਰ ਵੰਡਾਇਆ ਜਾ ਸਕਦਾ। ਬਾਈ ਦਾ ਦੁੱਖ ਜਿਹੜਾ ਉਹ ਇੱਕ ਦੂਜੇ ਨਾਲ ਸਾਂਝਾ ਕਰਕੇ ਉਹ ਵੰਡਾਇਆ ਜ਼ਰੂਰ ਜਾ ਸਕਦਾ। ਬਾਕੀ ਤੁਹਾਡੀ ਇਸ ਬਾਰੇ ਕੋਈ ਰਾਏ ਆ ਤਾਂ ਉਹਨੂੰ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ। ਬਾਈ ਇੱਥੇ ਬੰਨ ਬੰਨਣ ਲੱਗਿਆ, ਪਰ ਬਾਈ ਦੀ ਢਾਈ ਮਹੀਨਿਆਂ ਦੀ ਬੱਚੀ ਦੀ ਮੌਤ ਹੋ ਗਈ ਆ। ਹਾਲਾਤ।
ਵੇਖੋ, ਸਰਕਾਰਾਂ ਸੋਚਦੀਆਂ ਹੁੰਦੀਆਂ ਜਾਂ ਅਫਸਰ ਸੋਚਦੇ ਹੁੰਦੇ, ਆ ਹਾਲਾਤ ਅੱਜ ਨਹੀਂ ਬਣਨੇ ਸੀ ਜਿਹੜੇ ਹਾਲਾਤ ਅੱਜ ਬਣ ਗਏ ਨੇ। ਫੋਟੋਆਂ ਖਿੱਚਣ, ਵੀਡੀਓ ਬਣਾਉਣ ਪ੍ਰਸ਼ਾਸਨ ਆ ਜਾਂਦਾ, ਪਰ ਇਹਨਾਂ ਦਾ ਦੁੱਖ ਜਿਹੜਾ ਉਹ ਹੁਣ ਤੁਹਾਨੂੰ ਸੁਣਾਉਣੇ ਆ ਕਿੰਨਾ ਵੱਡਾ। ਬਾਈ ਜੀ, ਢਾਈ ਮਹੀਨਿਆਂ ਦੀ ਬੱਚੀ ਸੀ?
ਹਾਂਜੀ ਸਰ।
ਕਦੋਂ ਕਦੋਂ ਮੌਤ ਹੋਈ ਹੈ?
ਸਰ, ਅਠਾਈ ਤਰੀਕ ਨੂੰ ਹੋ ਗਈ ਸੀ ਵੀਰਵਾਰ।
ਹੂੰ।
ਇੱਥੋਂ ਸਾ ਕਿ ਅਸੀਂ ਬੰਨ ਬੰਨ੍ਹਣ ਲੱਗੇ ਸੀਗੇ, ਦਰਿਆ ਨਾਲ ਵਹਾਅ ਕਰਕੇ ਅਸੀਂ ਇੱਥੇ ਲੱਗ ਗਏ ਸੀਗੇ। ਮੈਨੂੰ ਘਰੇ ਜਾ ਨਹੀਂ ਹੋਇਆ। ਮੇਰੀ ਗੁੱਡੀਆ ਢਾਈ ਸਾਲ ਦੀ ਸੀਗੀ ਜਿਹੜੀ ਬਿਮਾਰ।
ਅੱਛਾ, ਢਾਈ ਸਾਲ ਦੀ ਸੀ।
ਹਾਂਜੀ, ਨਾ ਢਾਈ ਮਹੀਨਿਆਂ ਦੀ ਸਰ, ਸੌਰੀ ਸਰ, ਢਾਈ ਮਹੀਨਿਆਂ ਦੀ, ਜਿਹੜੀ ਬੁਖਾਰ ਕਰਕੇ
ਅੱਛਾ, ਢਾਈ ਮਹੀਨਿਆਂ ਦੀ। ਹੂੰ। ਲੈ ਕੇ ਗਏ ਕਿਤੇ ਕਿ ਨਹੀਂ?
ਜਾ ਹੀ ਨਹੀਂ ਹੋਇਆ ਕਿਤੇ।
ਅੱਛਾ, ਪੂਰੀ ਹੋ ਗਈ ਗੁੜੀਆ?
ਹਾਂਜੀ ਸਰ। ਹਾਂਜੀ, ਪੂਰੀ ਹੋ ਗਈ ਆ।
ਕਾਰਨ ਮੁੱਖ ਕੀ ਮੰਨਦੇ ਹੋ? ਤੁਸੀਂ ਇੱਥੇ ਲੱਗੇ ਰਹੇ ਤੇ ਤੁਹਾਨੂੰ ਫੋਨ ਵੀ ਆਇਆ ਹੋਊਗਾ ਵੀ ਲੈ ਕੇ ਚੱਲੀਏ, ਤੇ ਫਿਰ ਗਏ ਕਿਉਂ ਨਹੀਂ ਤੁਸੀਂ?
ਹਾਂਜੀ ਸਰ। ਹਾਂਜੀ ਹਾਂਜੀ, ਫੋਨ ਵੀ ਆਇਆ ਸੀ।
ਚਲੇ ਜਾਂਦੇ।
ਸਰ, ਅਸੀਂ ਇੱਥੇ ਲੱਗਿਆ ਸੀਗਾ ਅਤੇ ਮੈਂ ਘਰੇ ਵੀ ਕਿਹਾ ਸੀ ਆਪਦੇ ਮਿੱਤਰ ਨੂੰ ਵੀ ਤੁਸੀਂ ਲੈ ਕੇ ਚਲੇ ਜਾਓ ਅਤੇ ਅਸੀਂ ਲੱਗੇ ਹਾਂ ਇੱਥੇ, ਅਤੇ ਸਾਨੂੰ ਇੱਥੋਂ ਵਿਹਲ ਨਹੀਂ ਮਿਲੀ।
ਹੂੰ
ਜੇ ਇੱਥੇ ਨਾ ਇੱਥੋਂ ਹਟਦੇ ਤਾਂ ਸ਼ਾਇਦ ਇੱਥੇ ਕੋਈ ਹੋਰ ਹੋਣਾ ਸੀਗਾ।
ਹੂੰ ਹਾਂ, ਜੇ ਤੁਸੀਂ ਚਲੇ ਜਾਂਦੇ ਤਾਂ ਗੁੜੀਆ ਬਚ ਸਕਦੀ ਸੀ।
ਹਾਂਜੀ ਹਾਂਜੀ ਸਰ।
ਕੀ ਸਰਕਾਰਾਂ ਦੀ ਨਾਕਾਮੀ ਆ, ਪ੍ਰਸ਼ਾਸਨ ਦੀ ਨਾਕਾਮੀ ਆ?
ਹਾਂਜੀ ਸਰ।
ਹੂੰ। ਜੇ ਤੁਹਾਡੀ ਜਗ੍ਹਾ ਤੇ ਤੁਸੀਂ ਨਾ ਕੰਮ ਕਰਦੇ ਹੁੰਦੇ, ਜੇ ਮਹਿਕਮਾ ਲੱਗਾ ਹੁੰਦਾ ਫੇਰ?
ਹਾਂਜੀ ਹਾਂਜੀ, ਫਿਰ ਸ਼ਾਇਦ ਸਾਡੀ ਗੁੜੀਆ ਬਚ ਸਕਦੀ ਸੀ।
ਹੂੰ
ਫਿਰ ਅਸੀਂ ਜਾ ਕੇ ਲੈ ਜਾਂਦੇ ਅਤੇ ਸ਼ਾਇਦ ਬਚ ਜਾਂਦੀ।
ਹੂੰ ਆਇਆ ਕੋਈ ਇੱਥੇ ਕੋਈ ਹੋਰ ਸਾਰ ਲੈਣ?
ਨਹੀਂ, ਕੋਈ ਨਹੀਂ ਆਇਆ ਸਰ।
ਹੂੰ
ਇੱਥੇ ਇੱਕ ਹੋਰ ਰਿਪੋਰਟਰ ਆਇਆ ਸੀਗਾ, ਉਹਨੂੰ ਕਿਹਾ ਸੀਗਾ, ਉਹ ਕਹਿੰਦੇ ਕਰਦੇ ਹਾਂ ਕਰਦੇ ਹਾਂ, ਉਹ ਇੱਥੋਂ ਚਲੇ ਗਏ ਸੀਗੇ।
ਹੂੰ ਪੱਤਰਕਾਰ ਵੀ ਨਹੀਂ ਸੁਣਦੇ?
ਕੋਈ ਵੀ ਨਹੀਂ ਸੁਣਦਾ।
ਇਹ ਵੀ ਹਾਲਾਤ ਇਹੋ ਜਿਹੇ ਹੋ ਗਏ।
ਹਾਂਜੀ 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 ਸਰ।
ਇਹ ਰੋਕਿਆ ਰੁਕਿਆ ਹੁੰਦਾ ਸਰਕਾਰਾਂ ਨੇ ਪੱਤਰਕਾਰਾਂ ਨੂੰ?
ਹਾਂਜੀ ਹਾਂਜੀ ਸਰ, ਪੈਸੇ ਦਿੱਤੇ ਹੋਏ ਆ।
ਹੂੰ ਹਾਂ
ਇੱਥੇ ਕੁਝ ਹੋਰ ਵਿਖਾਉਂਦੇ ਆ, ਇੱਥੇ ਬਣਾ ਕੇ ਕੁਝ ਹੋਰ ਲੈ ਕੇ ਜਾਂਦੇ ਆ ਅਤੇ ਰਸਤੇ 'ਚ ਸਾਰਾ ਕੁਝ ਡਿਲੀਟ ਮਾਰ ਕੇ ਅਤੇ ਉੱਥੇ ਕੁਝ ਹੋਰ ਪੇਸ਼ ਕਰ ਦਿੰਦੇ ਆ।
ਹੂੰ ਹੂੰ।